महात्माGandhi ਜੀ ਨੇ ਤਾਰ ਭੇਜੀ, ਖਾਲਸਾ ਜੀ ਵਧਾਈਆਂ, ਤੁਸੀਂ ਗੁਰਦੁਆਰੇ ਆਜ਼ਾਦ ਕਰਾ ਲਏ, ਹਿੰਦੁਸਤਾਨ ਇੱਕ ਵੱਡਾ ਗੁਰਦੁਆਰਾ ਹੈ, ਇਹਨੂੰ ਵੀ ਤੁਸਾਂ ਹੀ ਆਜ਼ਾਦ ਕਰਾਉਣਾ ਹੈ। ਉਦੋਂ ਦੇਸ਼ ਦੇ ਨੇਤਾਵਾਂ ਨੂੰ ਸਿੱਖਾਂ ਦਾ ਧਰਮ ਤੇ ਰਾਜਨੀਤੀ ਦਾ ਸੰਗਮ ਚੰਗਾ ਲੱਗਦਾ ਸੀ। ਇਹਨਾਂ ਪਾਸੋਂ ਹੀ ਸੱਤਿਆਗ੍ਰਹਿ ਦਾ ਸਬਕ ਸਿੱਖ ਕੇ ਇਹਨਾਂ ਲੋਕਾਂ ਦੇਸ਼ ਆਜ਼ਾਦ ਕਰਵਾਇਆ ਤੇ ਸਿੱਖ ਤੇ ਸਿੱਖਾਂ ਇਸ ਵਿੱਚ ਸਭ ਤੋਂ ਵੱਧ ਹਿੱਸਾ ਪਾਇਆ। ਅੱਜ ਜਦ ਬਹੁਤ ਸੰਮਤੀ ਦੀ ਬਿਆਨ ਤੇ ਇਹ ਵਿਖਿਆਨ ਵਿਖਿਆ ਅਪਾਨੀ ਬਿਖ ਅਪਾਨੀ ਬੇਧਰਮੇ ਲੋਕ ਸੱਤਾ ਸੰਭਾਲ ਬੈਠੇ ਤਾਂ ਸਾਨੂੰ ਮੱਤਾਂ ਦੇਣ ਲੱਗ ਪਏ। ਧਰਮ ਤੇ ਰਾਜਨੀਤੀ ਵੱਖ-ਵੱਖ ਹਨ, ਸ਼ਸਤਰ ਰੱਖਣਾ ਠੀਕ ਨਹੀਂ, ਬਤੌਰ ਸਿੱਖ ਸੋਚਣਾ ਠੀਕ ਨਹੀਂ, ਰਾਜ ਕਰੇਗਾ ਖਾਲਸਾ ਦਾ ਪਾਠ ਫਿਰਕੂ ਗੱਲ ਹੈ ਆਦਿਕ। ਚੂੰਕਿ ਖਾਲਸਾ ਸ਼ਸਤਰਧਾਰੀ ਹੈ, ਇਸ ਕਰਕੇ ਇਹ ਅੱਤਵਾਦੀ ਹੈ। ਚੂੰਕਿ ਇਸ ਦਾ ਬਾਣਾ ਸਭ ਤੋਂ ਵੱਖਰਾ ਹੈ, ਇਸ ਕਰਕੇ ਇਹ ਵੱਖਵਾਦੀ ਹੈ। ਇਸ ਤਰ੍ਹਾਂ ਮੌਜੂਦਾ ਵਿਪਰਵਾਦ ਲੋਕਤੰਤਰ ਤੇ ਕੌਮਪ੍ਰਸਤੀ ਦਾ ਚੋਲਾ ਪਾ ਕੇ।